ਹਾਂਜੀ ਦੋਸਤੋ, ਹੁਣ ਆਪਾਂ ਨਾ ਪਾਕਿਸਤਾਨ ਦੇ ਵਿੱਚ ਐਂਟਰ ਹੋਣ ਲੱਗੇ ਆ। ਤਾਂ ਸਾਹਮਣੇ ਗੇਟ ਹੈਗਾ। ਆਪਾਂ ਹੁਣ ਇਸ ਟਾਈਮ ਇੰਡੀਆ ਵਾਲੀ ਸਾਈਡ ਆ, ਮੈਨੂੰ ਲੱਗਦਾ ਅੱਗੇ ਜਾ ਕੇ ਫੋਨ ਬੰਦ ਹੋਣੇ। ਹਾਂਜੀ ਦੋਸਤੋ, ਹੁਣ ਆਪਣਾ ਇਮੀਗ੍ਰੇਸ਼ਨ ਪਾਕਿਸਤਾਨ ਦੀ ਹੋ ਗਈ ਹੈ ਤੇ ਹੋ ਕੇ ਤੇ ਬਾਹਰ ਹੁਣ ਗੱਡੀ ਸਾਡੀ ਲੱਗੀ ਹੈ, ਗੱਡੀ ਦੇ ਵਿੱਚ ਅੱਗੇ ਬੈਠਣ ਲੱਗੇ ਆ। ਤੇ ਲੋਕ ਬੜੇ ਵਧੀਆ ਨੇ, ਮਿਲਣਸਾਰ ਨੇ। ਨਾਲ ਸਲੀਮ ਭਾਜੀ ਆਏ ਹੋਏ ਹੈਗੇ ਆ ਤੇ ਨਾਲ ਬਾਜਵਾ ਸਾਹਿਬ, ਉਹਨਾਂ ਨੇ ਬੜੀ ਹੈਲਪ ਕੀਤੀ ਹੈ। ਲਓ ਜੀ, ਹੁਣ ਅਸੀਂ ਆ ਗਏ ਹਾਂ ਪਾਕਿਸਤਾਨ ਦੇ ਵਿੱਚ। ਬਾਜਵਾ ਸਾਹਿਬ ਮੈਨੂੰ ਆਪਣੀ ਗੱਡੀ 'ਚ ਲੈਣ ਆਏ ਸਪੈਸ਼ਲ। ਧੰਨਵਾਦ ਹੈ ਇਹਨਾਂ ਦਾ, ਬਹੁਤ ਬਹੁਤ ਹੀ ਵਾਰਮ welcome ਕੀਤਾ ਇਹਨਾਂ ਨੇ। I love Nankana Sahib. ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਨਨਕਾਣਾ ਸਾਹਿਬ। ਹੁਣ ਨਨਕਾਣਾ ਸਾਹਿਬ ਦੇ ਜਦ ਐਂਟਰੈਂਸ ਕਰਨ ਲੱਗੇ ਹੈਗੇ ਆ, ਗੁਰਦੁਆਰਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ। ਸਾਹਮਣੇ ਆਪਾਂ ਜਾਣ ਲੱਗੇ ਹੈਗੇ ਕਿ ਸ਼ਹੀਦੀ ਬੁੰਗਾ ਬਣਿਆ ਹੋਇਆ। ਕਹਿੰਦੇ ਵੀ ਉੱਥੇ ਜਿਹੜਾ ਨਨਕਾਣਾ ਸਾਹਿਬ 'ਚ 1921 ਦਾ ਸਾਕਾ ਹੋਇਆ ਸੀ, ਭਾਈ ਲਛਮਣ ਸਿੰਘ ਨੂੰ ਜਦੋਂ ਜੰਡ ਦੇ ਨਾਲ ਪੁੱਠਾ ਟੰਗ ਕੇ ਸ਼ਹੀਦ ਕੀਤਾ ਗਿਆ ਸੀ। ਆਜੋ ਤੁਹਾਨੂੰ ਦਿਖਾ। ਇਹ ਉਹ ਬਾਬਾ ਜੀ ਦੇ ਕਹਿਣ ਦੇ ਹਿਸਾਬ ਨਾਲ ਇਹ ਜੰਡ ਹੈਗਾ ਜੀ, ਜਿੱਥੇ ਭਾਈ ਲਛਮਣ ਸਿੰਘ ਨੂੰ 1921 ਵਿੱਚ ਅੰਗਰੇਜ਼ਾਂ ਨੇ ਜਦੋਂ ਸ਼ਹੀਦ ਕੀਤਾ ਸੀਗਾ। ਜਦੋਂ 1921 ਦਾ ਸਾਕਾ ਹੋਇਆ ਸੀ ਤੇ 200 ਸਿੰਘ ਹੋਰ ਨਾਲ ਉਹਨਾਂ ਦੇ ਸ਼ਹੀਦ ਹੋਏ ਸੀਗੇ। ਦੋਸਤੋ, ਆਹ ਹੋਟਲ ਹੈ ਜਿਹੜੇ 'ਚ ਆਪਾਂ ਠਹਿਰੇ ਹੋਏ ਹੈਗੇ। ਹੋਟਲ ਬਹੁਤ ਸ਼ਾਨਦਾਰ ਹੈਗਾ ਤੇ ਰੇਟ ਵੀ ਵਾਜਬ ਹੈ, ਇੰਨੇ ਜ਼ਿਆਦਾ ਨਹੀਂ ਕੋਈ ਹੈਗੇ ਤੇ 5000 ਨੂੰ ਰੂਮ ਇੱਥੇ ਮਿਲ ਜਾਂਦਾ ਹੈਗਾ। ਤਾਂ ਹੋਟਲ ਹੈਗਾ ਸਰੋਵਰ ਪ੍ਰੀਮੀਅਰ, ਪਰ ਇੰਨਾ ਸੋਹਣਾ ਹੋਟਲ ਹੈਗਾ ਤੇ ਕਸਟਮਰ ਸਰਵਿਸ ਬਹੁਤ ਵਧੀਆ ਹੈਗੀ ਹੈ। ਕਾਈਂਡ ਆਫ ਲਾਈਕ ਜਿੱਦਾਂ ਆਪਣੇ ਰਾਜਾ ਮਹਾਰਾਜਾ ਦੇ ਮਹਿਲ ਹੁੰਦੇ ਆ, ਉਹ ਚੀਜ਼ ਹੈ। ਆਜੋ ਅੰਦਰ ਜਾ ਕੇ ਤੁਹਾਨੂੰ ਇਹਨਾਂ ਦਾ ਬ੍ਰੇਕਫਾਸਟ ਰੂਮ ਦਿਖਾਉਂਦੇ ਆ ਤੇ ਕੰਪੇਅਰ ਕਰਾਂਗੇ ਵੀ ਜਿੱਦਾਂ ਆਪਾਂ ਪਹਿਲਾਂ ਹੋਟਲਾਂ 'ਚ ਜਾ ਕੇ ਬ੍ਰੇਕਫਾਸਟ ਵਗੈਰਾ ਕਰਦੇ ਰਹੇ ਹਾਂ ਤੇ ਇਹਨਾਂ ਦਾ ਕਿੱਦਾਂ ਦਾ ਹੈਗਾ। ਇਹ ਹੋਟਲ ਦੀ ਮੇਨ ਲੌਬੀ ਹੈ ਜਿਹੜੇ ਹੋਟਲ 'ਚ ਆਪਾਂ ਠਹਿਰੇ ਸੀਗੇ, ਤੇ ਇਹਦੇ 'ਚ ਐਂਟਰੈਂਸ ਵਾਸਤੇ ਸੇਫਟੀ ਰੀਜ਼ਨਾਂ ਕਰਕੇ ਇਹਨਾਂ ਨੇ ਚੀਜ਼ ਲਵਾਈ ਹੋਈ ਹੈ। ਪੂਰਾ ਚੈੱਕ ਕਰਕੇ ਇਹ ਫਿਰ ਅੰਦਰ ਜਾਣ ਦਿੰਦੇ ਹੈਗੇ ਆ। ਵਧੀਆ ਗੱਲ ਹੈ, ਸਾਡੀ ਸੇਫਟੀ ਵਾਸਤੇ ਕਰਦੇ ਨੇ। ਹਾਂਜੀ ਦੋਸਤੋ, ਜਿੱਦਾਂ ਦੱਸਿਆ ਸੀ ਵੀ ਅੱਜ ਆਪਣੀ ਸਟੇ ਹੈਗੀ ਹੈ ਇੱਥੇ ਹੋਟਲ ਸਰੋਵਰ ਪ੍ਰੀਮੀਅਰ 'ਚ, ਤੇ ਇਹਨਾਂ ਦੇ ਰੂਮਾਂ ਦੇ ਵਿੱਚ ਬ੍ਰੇਕਫਾਸਟ ਇਨਕਲੂਡ ਹੁੰਦਾ ਹੈਗਾ ਤੇ ਬ੍ਰੇਕਫਾਸਟ ਬਹੁਤ ਹੀ ਵਧੀਆ ਹੈਗਾ ਬਣਾਇਆ ਹੋਇਆ। ਜੇ ਤੁਸੀਂ ਸਿਟਿੰਗ ਏਰੀਆ ਦੇਖੋਗੇ, ਉਹ ਵੀ ਬਹੁਤ ਵਧੀਆ ਹੈਗਾ ਤੇ ਤੁਸੀਂ ਮੈਨੂੰ ਲੱਗਦਾ ਕੋਈ ਆਈਟਮ ਇਦਾਂ ਦੀ ਹੈ ਨਹੀਂ ਜਿਹੜੀ ਨਾ ਹੋਵੇ। ਹੁਣ ਇੰਗਲਿਸ਼ ਮਫਨ ਲਾ ਲਓ, ਬ੍ਰੈਡ, ਟੋਸਟ, ਕ੍ਰੋਸਾਂਟ, ਅੱਗੇ ਆ ਗਿਆ ਤੁਹਾਡਾ ਚਿਕਨ ਸੌਸੇਜ, ਆਲੂ ਹੈਗੇ ਆ, ਇਹ ਗ੍ਰਿਲਡ ਟੋਮੈਟੋ, ਇਹ ਗਾਜਰ ਲੌਕੀ ਦਾ ਹਲਵਾ, ਘੀਆ ਦਾ ਹਲਵਾ, ਇੰਨਾ ਸਵਾਦ ਹੈ ਇਹ, ਮਤਲਬ ਮੈਂ ਤਾਂ ਪਹਿਲੀ ਵਾਰ ਖਾਧਾ ਹੈਗਾ ਤੇ ਇਦਾਂ ਦਾ ਦੇਖਣ ਨੂੰ ਲੱਗਦਾ ਇਹ, it's really tasty. ਤੇ ਪਿੱਛੇ ਸ਼ੈਫ ਲੱਗੇ ਹੋਏ ਹੈਗੇ ਆ। ਇੱਥੇ ਤੁਸੀਂ ਕੁਝ ਵੀ ਆਪਣਾ ਜਿਹੜਾ ਤਾਜ਼ਾ ਬਣਵਾ ਸਕਦੇ ਹੋ, ਆਮਲੇਟ, ਪਰਾਂਠਾ, ਕੋਈ ਵੀ ਚੀਜ਼ ਹਰ ਇੱਕ ਤਰ੍ਹਾਂ ਹੈਗਾ, ਜਿੱਦਾਂ ਸਾਂਬਰ, ਇਡਲੀ, ਡੋਸਾ।
ਮਤਲਬ ਬੰਦਾ ਰੱਜ ਜਾਂਦਾ, ਕਹਿੰਦੇ ਨੀਤ ਨਹੀਂ ਰੱਜਦੀ, ਇੰਨਾ ਮਤਲਬ ਖਾਣਾ ਇਹਨਾਂ ਦਾ ਵਧੀਆ ਹੈਗਾ। ਇੱਧਰ ਨਵੀਂ ਆਈਟਮ ਇਹਨਾਂ ਨੇ ਸ਼ੁਰੂ ਕੀਤੀ ਹੈ, ਜਲੇਬੀਆਂ। ਇਹ ਜਲੇਬੀਆਂ ਦੇ ਉੱਤੇ ਰਾਬੜੀ ਪਾ ਕੇ ਦਿੰਦੇ ਆ, ਬਹੁਤ ਸਵਾਦ ਲੱਗਦੀਆਂ। ਅੱਗੇ ਤੁਸੀਂ ਦੇਖੋਗੇ, ਇਹ ਹੈਗਾ ਜੂਸ ਕਾਊਂਟਰ। ਇਹ ਜੂਸ ਕਾਰਨਰ ਹੈ, ਕੌਫੀ ਹੈ, ਕਿਸੇ ਤਰ੍ਹਾਂ ਦਾ ਜੂਸ ਤੁਸੀਂ ਲੈ ਸਕਦੇ ਆ, ਬੀਟਰੂਟ, ਕਰੇਲੇ, ਘੀਆ, ਕੁਛ ਵੀ, ਖੀਰਾ, ਐਪਲ, ਫਰੈਸ਼ ਜੂਸ ਕੱਢ ਕੇ ਦਿੰਦੇ ਆ ਇਹ। ਆ ਇੱਧਰ ਚਾਹ ਹੈਗੀ ਹੈ। Happiness is the cup of the tea. ਜਿੱਦਾਂ ਆਹ ਸਾਰਾ ਸਿਟਿੰਗ ਏਰੀਆ ਹੈਗਾ, ਸਿਟਿੰਗ ਏਰੀਆ ਵੀ ਕਾਫੀ ਵੱਡਾ ਹੈਗਾ। ਇੱਥੇ ਸਾਡੀ ਮਾਤਾ ਜੀ ਹੈਗੀ ਹੈ, ਸ਼ੂਗਰ ਦੇ ਮਰੀਜ਼ ਹੈ, ਪਰ ਜਲੇਬੀਆਂ ਦੇ ਫੱਟੇ ਤੇ ਫੱਟੇ ਚੱਕ ਰਹੀ ਹੈ। ਆ ਦੇਖ ਲਓ, ਦੂਜੀ ਵਾਰ ਜਲੇਬੀਆਂ ਦੀ ਪਲੇਟ ਭਰਾਈ ਇਹਨਾਂ ਨੇ। ਉਧਰ ਸਾਡਾ ਸਾਰਥੀ ਬੈਠਾ ਸੁੱਖਾ, ਉਧਰ ਮੇਰੀ ਸਾਸੂ ਮਾਂ। ਅਸੀਂ ਚੱਲੇ ਹਾਂ ਸਾਰੇ ਪਾਕਿਸਤਾਨ। ਦੋਸਤੋ, ਆਪਾਂ ਲੱਗੇ ਹਾਂ ਹੁਣ ਚੈੱਕ ਆਊਟ ਕਰਨ। ਹੁਣ ਆਪਣੀ ਸਿੱਧੀ ਤਿਆਰੀ ਹੈਗੀ ਆ ਵਾਹਗਾ ਬਾਰਡਰ ਦੀ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਰਸਤੇ ਦੇ ਵਿੱਚ ਹਾਲਾਤ ਕਿੱਦਾਂ ਦੇ ਹੈਗੇ ਆ। ਤੇ ਅੰਮ੍ਰਿਤਸਰ ਸ਼ਹਿਰ ਵੀ ਕਾਫੀ ਬਿਜੀ ਹੋਣ ਲੱਗ ਗਿਆ, ਕਿਉਂਕਿ ਸ਼ਹਿਰ ਬਹੁਤ ਵੱਡਾ ਹੈਗਾ, ਤੁਹਾਨੂੰ ਪਤਾ ਹੀ ਹੈ, ਇੰਟਰਨੈਸ਼ਨਲ ਏਅਰਪੋਰਟ ਹੈ। ਅੱਜ ਟਰੰਪ ਸਾਹਿਬ ਵੱਲੋਂ ਜਿਹੜੇ 205 ਭਾਰਤੀ ਵਾਪਸ ਭੇਜੇ ਆ, ਉਹ ਵੀ ਇੱਥੇ ਹੀ ਰਾਜਾ ਝਾਂਸੀ ਜਿਹੜਾ ਏਅਰਪੋਰਟ ਹੈਗਾ ਅੰਮ੍ਰਿਤਸਰ ਦੇ ਵਿੱਚ, ਇੱਥੇ ਹੀ ਉਤਾਰੇ ਗਏ ਆ। ਉਸ ਕਰਕੇ ਵੀ ਥੋੜਾ ਰਸ਼ ਹੈਗਾ। ਹਾਂਜੀ ਦੋਸਤੋ, ਹੁਣ ਆਪਣੀ ਇਮੀਗ੍ਰੇਸ਼ਨ ਹੋ ਗਈ ਹੈ। ਇਮੀਗ੍ਰੇਸ਼ਨ ਹੋਣ ਤੋਂ ਬਾਅਦ ਹੁਣ ਆਪਾਂ ਪਾਕਿਸਤਾਨ ਵਾਲੀ ਸਾਈਡ ਲੱਗੇ ਹਾਂ ਜਾਣ। ਬੱਸ ਦੇ ਵਿੱਚ ਬੈਠੇ ਆ। 1 ਕਿਲੋਮੀਟਰ ਦਾ ਸਫ਼ਰ ਹੈ, ਇਹ ਬੱਸ ਦੇ ਵਿੱਚ ਬੈਠ ਕੇ ਕੱਢਿਆ ਜਾਂਦਾ ਹੈਗਾ। ਆਹ ਇੱਧਰਲੀਆਂ ਸਾਈਡਾਂ ਹੈਗੀਆਂ ਜਿਹੜੀਆਂ ਇਮੀਗ੍ਰੇਸ਼ਨ ਅੰਦਰ ਉਹ ਵੀਡੀਓ ਬਣਾਉਣ ਨਹੀਂ ਦਿੰਦੇ, ਕੁਛ ਸਿਕਿਉਰਿਟੀ ਰੀਜ਼ਨ ਹੋਣੇ ਆ, ਤਾਂ ਕਰਕੇ ਮੈਂ ਬੱਸ 'ਚ ਬੈਠ ਕੇ ਬਣਾਉਣ ਲੱਗਿਆ ਹੁਣ। ਉਹ ਕਹਿੰਦੇ ਬੱਸ 'ਚ ਬੈਠ ਕੇ ਬਣਾ ਸਕਦੇ ਆ ਤੁਸੀਂ। ਚਲੋ ਅੱਗੇ ਤੁਹਾਨੂੰ ਨਾਲ ਨਾਲ ਲੈ ਕੇ ਚੱਲਦੇ ਆ ਪਾਕਿਸਤਾਨ। ਬੱਸ ਨੂੰ ਤਕਰੀਬਨ ਇਹ ਭਰ ਕੇ ਲੈ ਕੇ ਜਾਂਦੇ ਆ। ਹੈ ਤਾਂ ਕਿਲੋਮੀਟਰ ਦਾ ਸਫ਼ਰ ਹੀ ਹੈ, ਪਰ ਪੂਰੀ ਭਰ ਕੇ ਪਿੱਛੇ ਟਰੋਲੀ ਲਾਈ ਹੋਈ ਹੈਗੀ ਆ, ਸੀਟਾਂ ਵਿੱਚ ਲੱਦੀਆਂ ਹੋਈਆਂ, ਮਤਲਬ ਜਿੰਨੀਆਂ ਟੇਚੀ ਹੁੰਦੀਆਂ ਪਿੱਛੇ ਰੱਖ। ਦੋਸਤੋ, ਬੱਸ 'ਚ ਬੈਠ ਕੇ ਹੁਣ ਆਪਾਂ ਜਾ ਰਹੇ ਹਾਂ ਵਾਹਗਾ ਬਾਰਡਰ ਦੀ ਤਰਫ, ਜਿੱਥੇ ਆਪਾਂ ਨੇ ਬਾਰਡਰ ਕ੍ਰਾਸ ਕਰਕੇ ਅੱਗੇ ਪਾਕਿਸਤਾਨ ਜਾਣਾ ਹੈਗਾ। ਇਹ ਲੱਗੇ ਆਪਾਂ ਪਾਕਿਸਤਾਨ ਦੇ ਕੋਲ ਬਾਰਡਰ ਤੇ ਆ ਗਏ।
ਦੋਸਤੋ, ਬੱਸ ਨੇ ਲਿਆ ਕੇ ਸਾਨੂੰ ਇੱਥੇ ਉਤਾਰ ਤਿਆ ਹੈਗਾ। ਹੁਣ ਅੱਗੇ ਅਸੀਂ ਆਹ ਦੇਖੋਗੇ ਇੰਡੀਅਨ ਫਲੈਗ ਲੱਗਿਆ ਹੋਇਆ ਬਹੁਤ ਵੱਡਾ। ਤੇ ਅੱਗੇ ਹੁਣ ਅਸੀਂ ਤੁਰ ਕੇ ਆਪਣਾ ਅਟੈਚੀਆਂ ਲੈ ਕੇ ਤਾਂ ਪਾਕਿਸਤਾਨ ਦੇ ਵਿੱਚ ਵੜਨਾ ਹੈਗਾ। ਆਹ ਬੱਸ ਸੀ ਜਿਹੜੀ ਸਾਨੂੰ ਲੈ ਕੇ ਆਈ ਹੈ। ਹਾਂਜੀ ਦੋਸਤੋ, ਹੁਣ ਆਪਾਂ ਨਾ ਪਾਕਿਸਤਾਨ ਦੇ ਵਿੱਚ ਐਂਟਰ ਹੋਣ ਲੱਗੇ ਆ। ਤਾਂ ਸਾਹਮਣੇ ਗੇਟ ਹੈਗਾ। ਆਪਾਂ ਹੁਣ ਇਸ ਟਾਈਮ ਇੰਡੀਆ ਵਾਲੀ ਸਾਈਡ ਆ, ਮੈਨੂੰ ਲੱਗਦਾ ਅੱਗੇ ਜਾ ਕੇ ਫੋਨ ਵੀ ਬੰਦ ਹੋਣੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਹੁਣ ਪਾਕਿਸਤਾਨ 'ਚ ਪਹੁੰਚ ਚੁੱਕੇ ਹਾਂ। ਬਾਜਵਾ ਸਾਹਿਬ ਸਾਨੂੰ ਰਿਸੀਵ ਕਰਨ ਆਏ ਜੀ, ਬੜਾ ਵਾਰਮ ਸਵਾਗਤ ਕੀਤਾ ਇਹਨਾਂ ਨੇ। ਬਹੁਤ ਧੰਨਵਾਦ ਹੈ ਵੀਰਾਂ ਦਾ ਜਿਹੜੇ ਆ ਕੇ ਸਾਨੂੰ ਐਨ ਚੰਗੀ ਤਰ੍ਹਾਂ ਮਿਲੇ ਹੈਗੇ ਆ। ਚਲੋ ਅੱਗੇ ਚੱਲਦੇ ਹਾਂ, ਨਾਲ ਲਾਉਂਦੇ ਹਾਂ, ਅੱਗੇ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਹੁਣ ਆਪਣਾ ਇਮੀਗ੍ਰੇਸ਼ਨ ਪਾਕਿਸਤਾਨ ਦੀ ਹੋ ਗਈ ਹੈ ਤੇ ਹੋ ਕੇ ਤੇ ਬਾਹਰ ਹੁਣ ਗੱਡੀ ਸਾਡੀ ਲੱਗੀ ਹੈ, ਗੱਡੀ ਦੇ ਵਿੱਚ ਅੱਗੇ ਬੈਠਣ ਲੱਗੇ ਆ। ਤੇ ਲੋਕ ਬੜੇ ਵਧੀਆ ਨੇ, ਮਿਲਣਸਾਰ ਨੇ। ਨਾਲ ਸਲੀਮ ਭਾਜੀ ਆਏ ਹੋਏ ਹੈਗੇ ਆ ਤੇ ਨਾਲ ਬਾਜਵਾ ਸਾਹਿਬ, ਉਹਨਾਂ ਨੇ ਬੜੀ ਹੈਲਪ ਕੀਤੀ ਹੈ। ਬੜਾ ਵਾਰਮ welcome ਹੋਇਆ ਸਾਡਾ। ਲਓ ਜੀ, ਹੁਣ ਅਸੀਂ ਆ ਗਏ ਹਾਂ ਪਾਕਿਸਤਾਨ ਦੇ ਵਿੱਚ। ਬਾਜਵਾ ਸਾਹਿਬ ਮੈਨੂੰ ਆਪਣੀ ਗੱਡੀ 'ਚ ਲੈਣ ਆਏ ਆ ਸਪੈਸ਼ਲ। ਧੰਨਵਾਦ ਹੈ ਇਹਨਾਂ ਦਾ ਬਹੁਤ ਬਹੁਤ ਹੀ ਵਾਰਮ welcome ਕੀਤਾ ਇਹਨਾਂ ਨੇ। ਤੇ ਆਪਣੀ ਨਵੀਂ ਗੱਡੀ ਹਵੇਲੀ 'ਚ ਲੈ ਕੇ ਚੱਲੇ ਆ, ਹੈਵਲ 'ਚ ਲੈ ਕੇ ਚੱਲੇ ਆ। ਤੇ ਕਹਿੰਦੇ ਬੜੀ ਪਾਪੂਲਰ ਇਹ ਗੱਡੀ ਇੱਥੇ ਹੋਈ ਆ। ਸੜਕਾਂ ਬੜੀਆਂ ਸੋਹਣੀਆਂ ਜੀ। ਤਕਰੀਬਨ ਲੱਗਦਾ ਇੱਧਰ ਸਾਰਾ ਮਿਲਟਰੀ ਏਰੀਆ ਹੀ ਹੈਗਾ।
ਇਹ ਬਾਰਡਰ ਤੇ ਆ ਨਾ?
ਹਾਂ, ਬਾਰਡਰ ਤੇ, ਬਾਰਡਰ ਏਰੀਆ ਹੈ। ਤੇ ਬਾਜਵਾ ਸਾਹਿਬ ਵੀ ਇੱਕ ਯੂਟਿਊਬਰ ਨੇ, ਇਹਨਾਂ ਦਾ ਵੀ ਪ੍ਰੋ ਟਰੈਵਲਰ ਕਰਕੇ ਚੱਲਦਾ ਹੈਗਾ। ਤੇ ਜਿੰਨੇ ਵੀ ਤੁਸੀਂ ਪਾਕਿਸਤਾਨ ਦਾ ਦੇਖਣਾ ਚਾਹੋ ਤਾਂ ਇਹਨਾਂ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਰੋਜ਼ਮੱਰਾ ਦੀ ਲਾਈਫ ਜਿਹੜੀ ਹੈਗੀ ਆ, ਉਹ ਚਾਹੇ ਪੰਜਾਬ ਦੀ ਲਹਿੰਦੇ ਦੀ ਹੋਏ ਜਾਂ ਚੜ੍ਹਦੇ ਦੀ ਹੋਏ, ਆਹ ਸੇਮ ਜਿਹੀ ਲੱਗਦੀ ਹੈ ਦੋਵੇਂ ਪਾਸੇ। ਉੱਦਾਂ ਦੇ ਹੀ ਟੈਂਪੂ, ਰੇਹੜੇ, ਆਮ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ। ਜਿੱਦਾਂ ਦੇ ਸਾਡੇ ਬਾਜ਼ਾਰ, ਉੱਦਾਂ ਦੇ ਇੱਦਾਂ ਦੇ ਬਾਜ਼ਾਰ।
ਕੋਈ ਚੇਂਜਿੰਗ ਨਹੀਂ ਲੱਗੀ ਤੁਹਾਨੂੰ ਵਿੱਚ?
ਨਹੀਂ, ਇੰਨੀ ਜ਼ਿਆਦਾ ਕੋਈ ਚੇਂਜਿੰਗ ਨਹੀਂ ਲੱਗੀ ਹੈ। ਜਿੱਦਾਂ ਮੈਨੂੰ ਅੰਮ੍ਰਿਤਸਰ ਨੂੰ ਦੇਖਦਾ ਹੈਗਾ ਤੇ ਇੱਧਰ ਲਾਹੌਰ ਨੂੰ ਦੇਖ ਰਿਹਾ, ਮੈਨੂੰ ਤਾਂ ਸੋਹਣਾ ਲੱਗਿਆ ਹੈਗਾ। ਅੱਗੇ ਲਾਹੌਰ ਜਾ ਕੇ ਦੇਖੋ, ਉੱਥੇ ਚੇਂਜਿੰਗ ਜ਼ਿਆਦਾ ਹੋਏ ਤੇ।
ਇਹ ਲਾਹੌਰ ਅਸੀਂ ਐਂਟਰ ਨਹੀਂ ਹੋਏ।
ਹਾਂ। ਸੜਕਾਂ ਚੌੜੀਆਂ ਨੇ, ਵਧੀਆ। ਆਹ ਇੱਕ ਬੜੀ ਵਧੀਆ ਚੀਜ਼ ਕੀਤੀ ਹੋਈ ਹੈ, ਜਿਹੜੇ ਰੁੱਖ ਵਿਚਾਲੇ ਲਾਏ ਹੋਏ ਆ।
ایہہ لاہور نوں نا پہلے باغاں دا شہر کہیا جاندا سی۔
اچھا جی۔
پرانا۔ بڑے باغ نیں ایہہ وی، پارک بڑے بڑے وڈے وڈے نیں۔
اچھا جی۔
لیکن آہستہ آہستہ سڑکاں توں تے گھٹدے جا رہے نیں۔
ہاں جی۔
لیکن ایہہ مشہور سی باغاں دے شہر۔
اچھا، جداں ساڈا شہر جیہڑا ساڈا پے جاندا پٹیالہ شہر، اوہنوں وی راگاں تے باغاں دا شہر کہیا جاندا ہیگا۔
اچھا۔
ساڈے متر جیہڑے ٹوانہ بائی جی اوتھے توں اپنا ریڈیو رن کردے آ، اوہ سٹارٹنگ ایہہ کہہ کے کردے آ وی راگاں تے باغاں دا شہر پٹਿਆਲਾ।
اچھا۔
اوتھے وی باغ بہت ہوندے سی۔ آہ دیکھو دوستو، اپنے تاں گھوڑا ریڑھے بند ہو گئے، پر ایتھے چلدے آ ہلے وی۔ ہر گھوڑا وی بائی نے تکڑا رکھیا۔ دوستو، آپاں ہن اس ٹائم جیہڑا مال روڈ ہیਗਾ لاہور دا، اس ਤੇ ਜਾ ਰਹੇ آں تے ਹੋਟਲ ਦੇ ਬੜੇ ਨੀਅਰ ਪਹੁੰਚ ਗਏ ਆਪਣੇ ਤੇ। PC hotel ਆਪਣਾ ਹੈਗਾ।
Pearl continental.
Pearl continental ਬੜਾ ਵਧੀਆ ਹੋਟਲ ਹੈਗਾ। ਬਾਈ ਜੀ ਨੇ ਸੁਜੈਸਟ ਕਰਿਆ ਤਾ ਸਾਨੂੰ, ਬਾਜਵਾ ਸਾਹਿਬ ਨੇ, ਵੀ ਉਹ ਹੋਟਲ 'ਚ ਤੁਸੀਂ ਕਰਿਓ ਰਿਹਾਇਸ਼ ਦਾ ਆਪਣਾ। ਤੇ ਬਾਕੀ ਹੁਣ ਜਾ ਕੇ ਦੇਖਦੇ ਆਂ, ਫੇਰ ਦੇਖ ਕੇ ਵੀ ਬਾਜਵਾ ਸਾਹਿਬ ਨੂੰ ਅਸੀਂ ਸ਼ਾਬਾਸ਼ੀ ਦਿੰਦੇ ਆਂ ਜਾਂ ਕਹਿੰਦੇ ਆ ਵੀ ਨਹੀਂ ਨਹੀਂ, ਗਲਤ ਕੰਮ ਹੋ ਗਿਆ। ਦੋਸਤੋ, ਮਾਲ ਰੋਡ ਜਿਹੜਾ ਹੈਗਾ ਬੜਾ ਸਾਫ਼ ਸੁਥਰਾ ਹੈ, ਬਹੁਤ ਸੋਹਣਾ ਏਰੀਆ ਆਹ। ਦੇਖੋ ਟਰੀਜ਼ ਕਿੱਦਾਂ, ਦਰਖਤ ਕਿੱਦਾਂ ਦੋਵੇਂ ਪਾਸੇ ਤੋਂ ਐਨ, ਜਿੱਦਾਂ ਇਹਨਾਂ ਨੇ ਰੋਡ ਸਾਰਾ ਕਵਰ ਕੀਤਾ ਹੋਇਆ ਹੁੰਦਾ। ਸੋਹਣਾ ਲੱਗਦਾ ਦੇਖ ਕੇ ਬਹੁਤ। ਗੱਡੀਆਂ ਇੱਥੇ ਕਾਫੀ ਬਾਹਰਲੀਆਂ ਹੈਗੀਆਂ, ਆਪਣਾ ਇੰਡੀਅਨ ਨਾਲੋਂ ਜ਼ਿਆਦਾ ਗੱਡੀਆਂ ਬਾਹਰ ਵਾਲੀਆਂ ਦਿਖਦੀਆਂ ਹੈਗੀਆਂ। ਦੋਸਤੋ, ਹੁਣ ਚੱਲੇ ਆਪਾਂ ਲਾਹੌਰ ਤੋਂ ਨਨਕਾਣਾ ਸਾਹਿਬ ਵੱਲ ਦੀ। ਇਹ ਜਿਹੜਾ ਰੋਡ ਹੈਗਾ ਬੜਾ ਵਧੀਆ ਹੈਗਾ, ਫਰੀਵੇ ਦੀ ਤਰ੍ਹਾਂ ਹੈਗਾ ਇਹ। ਬਸ ਇੱਕ ਵਾਰ ਅਸੀਂ ਐਂਟਰ ਹੋ ਗਏ ਇਹਦੇ 'ਚ ਤੇ ਦੁਬਾਰਾ ਹੁਣ ਜਿੱਥੇ ਅਸੀਂ ਬਾਹਰ ਨਿਕਲਣਾ ਹੈਗਾ, ਉੱਥੇ ਹੀ ਜਾ ਕੇ ਨਿਕਲਣਾ ਹੈਗਾ। ਹੈਗਾ ਟੋਲ ਰੋਡ ਹੀ ਹੈ, ਪਰ ਇਹ ਵਧੀਆ ਬਣਿਆ ਹੋਇਆ। ਪਰ ਦੋਵੇਂ ਪਾਸੇ ਖੇਤੀਬਾੜੀ ਪੰਜਾਬ ਵਾਂਗੂ ਹੀ ਹੋ ਰਹੀ ਹੈ, ਬਾਗ ਲੱਗੇ ਅਮਰੂਦਾਂ ਦੇ। ਏਦਾਂ ਲੱਗਦਾ ਹੀ ਨਹੀਂ ਹੈਗਾ ਵੀ ਅਸੀਂ ਪੰਜਾਬ 'ਚ ਨਹੀਂ, ਬਾਕੀ ਪੰਜਾਬ 'ਚ ਹੀ ਆ। ਅੱਧਾ ਪੰਜਾਬ ਉੱਧਰ ਹੈ, ਅੱਧਾ ਇੱਧਰ ਹੈ। ਦੋਸਤੋ, ਫਸਲਾਂ ਤਾਂ ਜਮਾਂ ਹੀ ਆਪਣੇ ਵਾਂਗੂ ਹੀ ਲੱਗਦੀਆਂ। ਸਫੈਦਾ ਖੜਿਆ। ਆ ਫੇਰ ਅਮਰੂਦਾਂ ਦੇ ਬਾਗ ਬਹੁਤ ਨੇ ਇੱਥੇ। ਦੋਸਤੋ, ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗੀ ਹੈਗੀ ਹੈ ਇੱਥੇ, ਜਿਹੜਾ ਆਹ ਕਨਸੈਪਟ ਮੈਂ ਇੱਥੇ ਦੇਖ ਰਿਹਾ ਹੈਗਾ, ਇਹ ਕੀ ਹੈਗਾ, ਜਿਸ ਤਰ੍ਹਾਂ ਅਸੀਂ ਦੇਖਦੇ ਹੁੰਦੇ ਹਾਂ ਇੱਧਰ ਅਮਰੀਕਾ ਦੇ ਵਿੱਚ ਮੈਂ ਚੀਜ਼ਾਂ ਦੇਖੀਆਂ ਸੀਗੀਆਂ ਵੀ ਜਿੱਦਾਂ ਫਰੀਵੇ ਚੱਲ ਰਿਹਾ ਹੈਗਾ, ਉਹਦੇ ਉੱਪਰ ਜਦੋਂ ਇੱਕ ਵਾਰ ਗੱਡੀ ਐਂਟਰ ਹੋ ਜਾਂਦੀ ਹੈ ਤਾਂ ਦੁਬਾਰਾ ਫਿਰ ਉਹ ਗੱਡੀ ਜਿੱਥੇ ਟੋਲ ਕਿਤੇ ਉਹ ਹੋਣਾ, ਉੱਥੇ ਹੀ ਤੁਸੀਂ ਬਾਹਰ ਨਿਕਲ ਸਕਦੇ ਹੋ, ਨਹੀਂ ਨਹੀਂ ਨਿਕਲਦੇ ਹੈਗੇ। ਤੇ ਮਤਲਬ ਇੱਕ ਐਗਜ਼ਿਟ ਬਣਿਆ ਹੋਇਆ, ਬਾਰ-ਬਾਰ ਨਹੀਂ। ਤੇ ਸੇਮ ਕਨਸੈਪਟ ਆ ਮੈਂ ਪਾਕਿਸਤਾਨ ਦੇ ਵਿੱਚ ਦੇਖ ਰਿਹਾ। ਇੱਥੇ ਇਹਨਾਂ ਨੇ ਮਤਲਬ ਕਾਫੀ ਕਾਫੀ ਮੀਲਾਂ ਬਾਅਦ ਰੱਖੇ ਹੋਏ ਆ, ਜਿਸ ਤਰ੍ਹਾਂ ਗੈਸ ਸਟੇਸ਼ਨ ਹੈ, ਮਤਲਬ ਉਰੇ ਟਰੱਕ ਸਟਾਪ, ਟਰੱਕ ਤੇਲ ਵੀ ਭਰਾ ਸਕਦੇ ਆ, ਕਾਰਾਂ ਤੇਲ ਭਰਾ ਸਕਦੀਆਂ, ਤੇ ਨਾਲੇ ਉਰੇ ਖਾਣ ਵਾਸਤੇ ਬਣਾਏ ਹੋਏ ਸਪੈਸ਼ਲ ਇਹਨਾਂ ਨੇ ਕੈਫੇ ਵਗੈਰਾ ਹੈਗੇ ਆ, ਤੇ ਛੋਟੇ ਛੋਟੇ ਗਰੋਸਰੀ ਸਟੋਰ ਹੈ, ਤੇ ਹੋਰ ਮਾਰਟ ਹੈਗੇ ਆ, ਜਿੱਦਾਂ ਸਾਹਮਣੇ ਤੁਸੀਂ ਦੇਖ ਰਹੇ ਹੈਗੇ ਆ, ਸਟੋਰ ਹੈਗੇ ਆ ਬਾਥਰੂਮ ਜਾਣ ਵਾਸਤੇ, ਤੇ ਮੋਟਲ ਵਗੈਰਾ ਹੈਗੇ। ਅੱਛਾ, तो ਇਹ ਸਾਰਾ ਮਤਲਬ ਬਹੁਤ ਵਧੀਆ ਲੱਗਿਆ। जो जो चीज़ कहीं अमेरिका में देखी है, वो आज यहाँ पाकिस्तान में है। ਦੋਸਤੋ, ਰਸਤੇ 'ਚ ਅਸੀਂ ਸਟਾਪ ਕਰਿਆ ਸੀਗਾ, ਨਨਕਾਣਾ ਸਾਹਿਬ ਨੂੰ ਜਾਣ ਲੱਗੇ ਆ। ਹੁਣ ਫਰੀਵੇ ਤੋਂ ਐਗਜ਼ਿਟ ਲੈ ਲਿਆ ਸੀਗਾ। ਆਹ ਪਾਕਿਸਤਾਨੀ ਮੁੰਡੇ ਕ੍ਰਿਕਟ ਖੇਡ ਰਹੇ ਆ, ਮੈਂ ਕਿਹਾ ਕਿਉਂ ਨਾ ਇਹਨਾਂ ਦੀ ਵੀਡੀਓ ਬਣਾਈ ਜਾਏ। ਆਹ ਦੇਖੋ, ਆਹ ਵੇਟ ਸਟੇਸ਼ਨ ਹੈ, ਜਿੱਦਾਂ ਵੇਟ ਸਟੇਸ਼ਨ ਆ ਬਣਿਆ ਹੋਇਆ, ਮੈਨੂੰ ਲੱਗਦਾ ਇਹ ਸੇਮ ਕਨਸੈਪਟ ਹੋਣਾ ਜਿੱਦਾਂ ਨਿਊਯਾਰਕ, ਨਿਊ ਜਰਸੀ 'ਚ ਅਸੀਂ ਦੇਖਦੇ ਹੁੰਦੇ ਹੈਗੇ ਆ, ਪੈਂਸਿਲਵੇਨੀਆ ਸਾਈਡ ਵੀ ਉਹ ਜਿਹੜੇ ਸਕੇਲਾਂ ਦੇ ਉੱਤੇ ਵੇਟ 'ਚ ਲੱਗੇ ਹੋਏ ਨੇ, ਉਹਦੇ ਅਕੋਰਡਿੰਗ ਹੀ ਜਿਹੜੇ ਟਰੱਕਾਂ ਦਾ ਫਿਰ ਅੱਗੇ ਉਹ ਲੱਗਦਾ, ਆਪਣਾ ਟੋਲ ਲੱਗਦਾ ਹੈਗਾ। ਤੇ ਇੱਧਰ ਆਹ ਚੌਂਕ ਬਣਿਆ ਹੋਇਆ ਹੈ, ਇੱਥੇ ਐਗਜ਼ਿਟ ਲਿਆ ਗਿਆ ਹੈ। ਇੱਥੇ ਲਿਖਿਆ ਹੈ ਨਨਕਾਣਾ ਸਾਹਿਬ, ਆਈ ਲਵ ਨਨਕਾਣਾ ਸਾਹਿਬ। ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਨਨਕਾਣਾ ਸਾਹਿਬ। ਹੁਣ ਨਨਕਾਣਾ ਸਾਹਿਬ ਦੇ ਜਦ ਐਂਟਰੈਂਸ ਕਰਨ ਲੱਗੇ ਹੈਗੇ ਆ, ਗੁਰਦੁਆਰਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ। ਤੇ ਚਲੋ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ, ਕਰਦੇ ਆ ਗੁਰੂ ਮਹਾਰਾਜ ਦੇ ਦਰਸ਼ਨ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਆ। ਲੋ ਜੀ, ਫਾਈਨਲੀ ਅਸੀਂ ਪਹੁੰਚ ਗਏ ਆ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਜੀ ਤੇ। ਸੰਗਤ ਤਾਂ ਵੈਸੇ ਅੱਜ ਥੋੜ੍ਹੀ ਹੈ ਕਿਉਂਕਿ ਰੈਗੂਲਰ ਡੇਜ਼ ਹੈਗੇ ਆ, ਵੀਕਐਂਡ ਵੀ ਨਹੀਂ ਹੈਗਾ, ਪਰ ਬੜਾ ਵਧੀਆ ਲੱਗ ਰਿਹਾ ਆ ਕੇ। ਪਰਮਾਤਮਾ ਨੇ ਬੜੀ ਮਿਹਰ ਕਰੀ ਹੈ ਕਿ ਸਾਨੂੰ ਜਿਹੜਾ ਇੱਥੇ ਬੁਲਾਇਆ ਹੈਗਾ, ਆਪਣੇ ਦਰਸ਼ਨ ਦਿੱਤੇ ਆ। ਦੋਸਤੋ, ਆ ਪਹੁੰਚੇ ਹੋਏ ਆ ਅੰਦਰ ਐਂਟਰੈਂਸ ਦੇ ਕੋਲ। ਬੜੀ ਸ਼ਾਂਤੀ ਹੈ, ਬੜਾ ਮਨਮੋਹਕ ਜਿਹਾ ਨਜ਼ਾਰਾ ਹੈਗਾ ਗੁਰੂ ਮਹਾਰਾਜ ਦੇ ਘਰੇ। ਕਿਉਂਕਿ ਅੱਜ ਇੱਕ ਰੈਗੂਲਰ ਡੇ ਹੋਣ ਕਰਕੇ ਜ਼ਿਆਦਾ ਰਸ਼ ਤਾਂ ਇੱਥੇ ਹੈ ਨਹੀਂ, ਪਰ ਫਿਰ ਵੀ ਕਾਫੀ ਸੰਗਤ ਹੈਗੀ ਹੈ। ਵਿਦੇਸ਼ਾਂ ਤੋਂ ਕਈ ਗੱਡੀਆਂ ਆਈਆਂ ਹੈਗੀਆਂ ਸਾਡੇ ਨਾਲ ਨਾਲ, ਜਿਹੜੇ ਆ ਕੇ ਲੱਗਦਾ ਇੱਥੇ ਰਹਿਣਗੇ ਸ਼ਾਇਦ ਰਾਤ ਨੂੰ। ਹੁਣ ਆਪਾਂ ਅੰਦਰ ਪਹੁੰਚੇ ਹੋਏ ਹਾਂ ਇਸ ਟਾਈਮ। ਇੱਧਰ ਦੀ ਐਂਟਰੈਂਸ ਹੋਈ ਸੀਗੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਅਸੀਂ ਮੇਨ ਐਂਟਰੈਂਸ ਤੇ ਜਾਂਦੇ। ਦੋਸਤੋ, ਆਪਾਂ ਨਾ ਹੁਣ ਮੇਨ ਦਰਬਾਰ ਸਾਹਿਬ 'ਚ ਪਹੁੰਚੇ ਹੋਏ ਹੈਗੇ ਆ। ਦਰਬਾਰ ਸਾਹਿਬ ਤੋਂ ਹੁਣ ਆਪਾਂ ਜਿਹੜਾ ਹੈ ਅੱਗੇ ਪਰਿਕਰਮਾ ਕਰ ਰਹੇ ਹਾਂ।
ਆਹ ਹੈਗਾ ਮੇਨ ਐਂਟਰੈਂਸ ਗੁਰੂ ਘਰ ਦੀ। ਸਾਹਮਣੇ ਦਰਬਾਰ ਸਾਹਿਬ ਹੈਗਾ ਮੱਥਾ ਟੇਕਣ ਨੂੰ। ਇਹ ਅੱਜ ਦਾ ਵਾਕ ਹੈਗਾ ਇੱਥੇ। ਮੈਨੂੰ ਲੱਗਦਾ ਸਰਦੀਆਂ ਕਰਕੇ ਜਿੱਦਾਂ ਥੋੜ੍ਹਾ ਜਿਹਾ ਪੱਲੀਆਂ ਜਿਹੀਆਂ ਲਾ ਕੇ ਇਹ ਬੰਦ ਕਰਿਆ ਹੋਇਆ ਹੈਗਾ, ਜਿਸ ਤਰ੍ਹਾਂ ਕੋਈ ਪੱਲੀ ਤਾਂ ਨਹੀਂ ਕਹਿ ਸਕਦੇ ਹੈਗੇ, ਪਰ ਕਾਈਂਡ ਆਫ ਸਮ ਕਾਈਂਡ ਤਰਪਾਲ ਹੀ ਹੈ। ਸਾਹਮਣੇ ਆਪਾਂ ਜਾਣ ਲੱਗੇ ਹੈਗੇ ਕਿ ਸ਼ਹੀਦੀ ਬੁੰਗਾ ਬਣਿਆ ਹੋਇਆ, ਕਹਿੰਦੇ ਵੀ ਉੱਥੇ ਜਿਹੜਾ ਨਨਕਾਣਾ ਸਾਹਿਬ 'ਚ 1921 ਦਾ ਸਾਕਾ ਹੋਇਆ ਸੀ, ਭਾਈ ਲਛਮਣ ਸਿੰਘ ਨੂੰ ਜਦੋਂ ਜੰਡ ਦੇ ਨਾਲ ਪੁੱਠਾ ਟੰਗ ਕੇ ਸ਼ਹੀਦ ਕੀਤਾ ਗਿਆ ਸੀ। ਆਜੋ ਤੁਹਾਨੂੰ ਦਿਖਾ। ਇਹ ਉਹ ਬਾਬਾ ਜੀ ਦੇ ਕਹਿਣ ਦੇ ਹਿਸਾਬ ਨਾਲ ਇਹ ਜੰਡ ਹੈਗਾ ਜੀ, ਜਿੱਥੇ ਭਾਈ ਲਛਮਣ ਸਿੰਘ ਨੂੰ 1921 ਵਿੱਚ ਅੰਗਰੇਜ਼ਾਂ ਨੇ ਜਦੋਂ ਸ਼ਹੀਦ ਕੀਤਾ ਸੀਗਾ, ਜਦੋਂ 1921 ਦਾ ਸਾਕਾ ਹੋਇਆ ਸੀ ਤੇ 200 ਸਿੰਘ ਹੋਰ ਨਾਲ ਉਹਨਾਂ ਦੇ ਸ਼ਹੀਦ ਹੋਏ ਸੀਗੇ। ਬੜੇ ਦਿਲ ਨੂੰ ਸਕੂਨ ਤਸੱਲੀ ਮਿਲਦੀ ਹੈ ਜੀ। ਜਿਹੜਾ ਕਿਸੇ ਮੇਰੇ ਵੀਰ ਭਾਈ ਕੋਲ ਟਾਈਮ ਹੋਵੇ ਤਾਂ ਆਉਣਾ ਚਾਹੀਦਾ।
ਮੇਰਾ ਖਿਆਲ 104-5 ਸਾਲ ਹੋ ਗਏ।
ਹਾਂਜੀ, ਹਾਂਜੀ। ਇਹ ਸਾਰੀ ਹਿਸਟਰੀ ਲਿਖੀ ਹੋਈ ਵੀ ਹੈਗੀ ਹੈ ਜੀ ਇੱਥੇ। ਸਿੱਖ ਸ਼ਹੀਦੀ, 20 ਫਰਵਰੀ 1921, ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ, ਪੰਜਾਬ ਤੇ ਅੰਗਰੇਜ਼ਾਂ ਦੇ ਕਬਜ਼ੇ ਮਗਰੋਂ ਮਹੰਤਾਂ ਨੇ ਇਹਨਾਂ ਨਾਲ ਗੱਠਜੋੜ ਕਰਕੇ ਸ੍ਰੀ ਜਨਮ ਅਸਥਾਨ ਤੇ ਕਬਜ਼ਾ ਕਰ ਲਿਆ ਤੇ ਮਹੰਤ ਗੁਰੂ ਘਰ ਦੇ ਬੇਅਦਬੀ ਕਰਦੇ, ਆਏ ਹੋਏ ਯਾਤਰੀਆਂ ਨੂੰ ਤੰਗ ਕਰਦੇ ਤੇ ਗੁਰੂ ਕੇ ਸਿੰਘਾਂ ਕੋਲ ਗੁਰੂ ਘਰ ਦੀ ਇਹ ਹਾਲਤ ਨਾ ਸਹਾਰੀ ਗਈ ਤੇ ਉਹਨਾਂ ਨੇ ਉਹਨਾਂ ਦੇ ਜਨਮ ਸਥਾਨ ਨੂੰ ਹਿੰਦੂ ਮਹੰਤਾਂ ਦੇ ਕਬਜ਼ੇ ਤੋਂ ਆਜ਼ਾਦ ਕਰਵਾਉਣ ਦਾ ਫੈਸਲਾ ਲਿਆ ਤੇ 20 ਫਰਵਰੀ 1921 ਨੂੰ ਜਥੇਦਾਰ ਸਰਦਾਰ ਲਛਮਣ ਸਿੰਘ ਲਗਭਗ 200 ਸਿੰਘਾਂ ਦੇ ਜਥਾ ਲੈ ਕੇ ਗੁਰਦੁਆਰਾ ਸਾਹਿਬ ਪਹੁੰਚੇ। ਹਿੰਦੂ ਮਹੰਤ ਨਾਰਾਇਣ ਦਾਸ ਨੇ ਗੁਰਦੁਆਰੇ ਦਾ ਕਬਜ਼ਾ ਛੱਡਣ ਤੋਂ ਨਾਂਹ ਕਰ ਦਿੱਤੀ ਤੇ ਇਸ ਦੇ ਬੰਦਿਆਂ ਨੇ ਉਹਨਾਂ ਨਾਲ ਨਿਹੱਥੇ ਸਿੰਘਾਂ ਨੂੰ ਬੜੀ ਬੇਦਰਦੀ ਨਾਲ ਸ਼ਹੀਦ ਕਰ ਦਿੱਤਾ। ਭਾਈ ਲਛਮਣ ਸਿੰਘ ਜੀ ਨੂੰ ਗੁਰਦੁਆਰਾ ਦੇ ਅੰਦਰ ਇਸ ਜੰਡ ਨਾਲ ਪੁੱਠਾ ਲਟਕਾ ਕੇ ਜਿਉਂਦਿਆਂ ਹੀ ਸਾੜ ਕੇ ਸ਼ਹੀਦ ਕੀਤਾ ਗਿਆ ਤੇ ਇਸ ਤਰ੍ਹਾਂ ਸਿੰਘਾਂ ਨੇ ਆਪਣੀਆਂ ਜਾਨਾਂ ਵਾਰ ਕੇ ਹਿੰਦੂ ਮਹੰਤ ਤੋਂ ਗੁਰਦੁਆਰਾ ਸਾਹਿਬ ਆਜ਼ਾਦ ਕਰਵਾਏ। ਇਹ ਆਹ ਜੋਤ ਹੈਗੀ ਆ ਜੀ, ਇੱਥੇ ਬਲਦੀ ਹੈਗੀ ਆ। ਆਹ ਉਹ ਜੰਡ ਦਾ ਦਰਖਤ ਦੱਸ ਰਹੇ ਆ ਜੀ।
ਇੱਧਰ ਹਿਸਟਰੀ ਇੰਗਲਿਸ਼ 'ਚ ਲਿਖੀ ਗਈ ਹੈਗੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Parmjit Singh। ਅੱਜ ਆਪਾਂ ਪਹੁੰਚੇ ਸੀਗੇ, ਸਟਾਰਟ ਆਪਾਂ ਹੋਏ ਸੀ ਅੰਮ੍ਰਿਤਸਰ ਤੋਂ ਤੇ ਹੁਣ ਆਪਾਂ ਪਹੁੰਚੇ ਸੀਗੇ ਵਾਘਾ ਬਾਰਡਰ ਤੇ ਵਾਘਾ ਬਾਰਡਰ ਰਾਹੀਂ ਆਪਾਂ ਲਾਹੌਰ ਆਏ। ਲਾਹੌਰ ਹੋਟਲ ਤੇ ਚੈੱਕ ਇਨ ਤੋਂ ਬਾਅਦ ਹੁਣ ਆਪਾਂ ਇਸ ਸਮੇਂ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਆਪਾਂ ਖੜੇ ਆ ਤੇ ਨਨਕਾਣਾ ਸਾਹਿਬ ਤੇ ਆ ਕੇ ਮੈਂ ਜਿੰਨਾ ਵੱਧ ਤੋਂ ਵੱਧ ਕੈਪਚਰ ਕਰ ਸਕਿਆ ਕੀਤਾ ਹੈਗਾ। ਤੇ ਹੁਣ ਆਪਾਂ ਇੱਥੇ ਆ ਕੇ ਬਲੌਗ ਨੂੰ ਬੰਦ ਕਰਨ ਲੱਗੇ ਆ ਤੇ ਆਪਾਂ ਹੁਣ ਅਗਲਾ ਬਲੌਗ ਬਣਾਵਾਂਗੇ। ਕੱਲ੍ਹ ਨੂੰ ਪੰਜਾ ਸਾਹਿਬ ਜਾਵਾਂਗੇ ਤੇ ਪੰਜਾ ਸਾਹਿਬ ਜਾ ਕੇ ਉੱਥੇ ਦੀ ਧਰਤੀ, ਉੱਥੇ ਦਾ ਰਹਿਣ ਸਹਿਣ, ਉੱਥੇ ਦੇ ਇਨਫੋਰਮੇਸ਼ਨ, ਨਵੇਂ ਬਲੌਗ ਤੇ ਨਵੀਂ ਇਨਫੋਰਮੇਸ਼ਨ ਨਾਲ ਕੱਲ੍ਹ ਨੂੰ ਮਿਲਦੇ ਆ ਜੀ ਸਾਰਿਆਂ ਨੂੰ। ਅੱਜ ਦਾ ਸੇਵਾ ਇੱਥੇ ਤੱਕ ਹੀ ਪ੍ਰਵਾਨ ਕਰੋ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।